ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਲੱਗੇ ਸੀ ਸਿੱਧੀ ਸਲਵਾਰ ਦੀ ਕਟਿੰਗ ਕਰਨ ਤੇ ਇਹ ਸਲਵਾਰ ਦਾ ਨਾਪ ਸੀਗਾ ਚੌਂਤੀ ਇੰਚ, ਆਪਾਂ ਨਿਸ਼ਾਨ ਲਾਇਆ ਸੈਂਤੀ ਇੰਚ ਤੇ, ਹਨਾ। ਤੇ ਇਹ ਤਿੰਨ ਇੰਚ ਆਪਾਂ ਤਾਂ ਵਧਾ ਕੇ ਲਾਇਆ, ਦੋ ਇੰਚ ਨੇਫੇ ਦਾ, ਅੱਧਾ ਇੰਚ ਥੱਲੋਂ, ਹਨਾ, ਕਹਿ ਲਓ ਪੈਰਕ ਦੇ ਮੂਹਰੇ ਜਿਹੜਾ। ਵੈਸੇ ਜੇ ਵਾਧਾ ਘੱਟ ਹੋਇਆ ਆਪਾਂ ਲਾ ਦਾਂਗੇ, ਇੱਕ ਇੰਚ ਆਪਾਂ ਤਾਂ ਜ਼ਿਆਦਾ ਲਾਉਂਦੇ ਹਾਂ, ਤੇ ਕਿਉਂਕਿ ਕਈ ਵਾਰ ਥੋੜਾ ਬਹੁਤਾ ਕਾਣ ਹੁੰਦਾ, ਆਪਾਂ ਨੂੰ ਉੱਪਰੋਂ ਵੀ ਲਾਉਣਾ ਪੈਂਦਾ। ਤੇ ਚਲੋ ਜੀ, ਇਹ ਆਪਾਂ ਸੈਂਤੀ ਇੰਚ ਤੇ ਲਾਤਾ, ਚੌਂਤੀ ਇੰਚ ਦੀ ਸਲਵਾਰ ਤੇ ਇਧਰੋਂ ਆਪਾਂ ਆਸਣ ਦੇ ਹਿਸਾਬ ਨਾਲ ਲਾਉਣਾ। ਇਹਨਾਂ ਦਾ ਹੈਗਾ ਸਾਢੇ ਤੇਰਾਂ ਆਸਣ, ਉਹ ਤੁਸੀਂ ਦੇਖ ਲਓ ਅਠਾਰਾਂ, ਉੱਨੀ, ਜਿੰਨਾ ਤੁਹਾਨੂੰ ਠੀਕ ਲੱਗਦਾ ਤੁਸੀਂ ਲਾ ਕੇ ਦੇਖ ਲਓ। ਦੇਖੋ, ਆਪਾਂ ਇੱਥੇ ਅਠਾਰਾਂ ਤੇ ਲਾਇਆ।
ਲਓ ਜੀ, ਇੱਥੋਂ ਆਪਾਂ ਅਠਾਰਾਂ ਲਾਇਆ ਸੀ, ਡੇਢ ਦੋ ਇੰਚ ਤੇ ਆਪਾਂ ਆਹ ਹਨਾ ਝੋਲੀ ਜਿਹੜੀ ਆਪਾਂ ਕਾਟ ਪਾਉਣੇ ਨੇ ਝੋਲਾ, ਤੇ ਇਹ ਸੋਲਾਂ ਇੰਚ ਰਹਿ ਗਿਆ। ਹੁਣ ਆਪਾਂ ਖੁੱਲਾ ਡੁੱਲਾ ਦੇਖੋ ਸਾਢੇ ਤੇਰਾਂ, ਚੌਦਾਂ, ਅੱਧਾ ਇੰਚ ਵਧਾ ਵੀ ਸਕਦੇ ਹਾਂ ਆਸਣ। ਵੈਸੇ ਜੇ ਆਪਾਂ ਉੱਪਰੋਂ ਨੇਫਾ ਹਨਾ ਮੋਟਾ ਮੋੜਾਂਗੇ ਤਾਂ ਸਾਢੇ ਤੇਰਾਂ ਵੀ ਆ ਜਾਊਗਾ। ਤੇ ਵੈਸੇ ਨੇਫਾ ਮੋਟਾ ਮੋੜ ਦਾਂਗੇ ਤਾਂ ਉਹਦੇ 'ਚ ਫਾਇਦਾ ਹੀ ਆ, ਕੱਲ੍ਹ ਨੂੰ ਜੇ ਉੱਚੀ ਆਚੀ ਹੁੰਦੀ ਹੈ ਸਲਵਾਰ ਤਾਂ ਦੇੜ ਕੇ ਕਈ ਵਾਰ ਆਪਾਂ ਨੂੰ ਅੱਧਾ ਇੰਚ ਦਾ ਫਰਕ ਪਾਉਣਾ ਪੈ, ਨੀਵੀਂ ਹੋ ਜਾਂਦੀ ਆ। ਤੇ ਆ ਦੇਖੋ, ਹੁਣ ਆਪਾਂ ਇੱਧਰੋਂ ਉੱਧਰੋਂ ਅਠਾਰਾਂ ਰੱਖਿਆ, ਇੱਧਰੋਂ ਸਿਰਫ ਆਪਾਂ ਆਸਣ ਦਾ ਨਿਸ਼ਾਨ ਲਾਣਾ। ਇਹ ਸਿੱਧੀ ਸਲਵਾਰ ਆ ਨਾ, ਇੱਧਰੋਂ ਆਪਾਂ ਅਠਾਰਾਂ ਲਾ ਲਿਆ ਤੇ ਆਹ ਢਾਈ ਇੰਚ ਤੇ ਮੈਂ ਲਾਇਆ ਮੂਹਰੀ ਦਾ ਨਿਸ਼ਾਨ, ਤੇ ਕੁਛ ਆਪਣਾ ਪੱਟਾਂ 'ਚ ਆ ਜਾਣਾ ਵਿੱਚ। ਤੇ ਬਸ ਇੱਥੋਂ ਰੱਖ ਕੇ ਆਪਾਂ ਨਿਸ਼ਾਨ ਲਾ ਕੇ ਕੁੰਦਿਆਂ ਦੀ ਕਟਿੰਗ ਹੋ ਜਾਣੀ ਹੈ। ਤੇ ਲਓ ਜੀ, ਚਲੋ ਜੀ, ਹੁਣ ਆਪਾਂ ਇਹ ਪੀਸ ਨੂੰ ਚੱਕ ਕੇ ਰੱਖ ਲਾਂਗੇ ਆਪਾਂ ਇੱਧਰ ਹਨਾ, ਇਹ ਪੀਸ ਉੱਪਰ। ਲਓ ਜੀ, ਹੁਣ ਆਪਾਂ ਇਹਨੂੰ ਸੈੱਟ ਕਰ ਲਿਆ ਚੰਗੀ ਤਰ੍ਹਾਂ। ਜੇ ਆਪਾਂ ਥੋੜ੍ਹਾ ਜਿਹਾ ਕੱਪੜਾ ਇੰਚ ਅੱਧਾ ਇੰਚ ਚਲੋ ਵੱਧ ਕੱਟ ਲਾਂਗੇ ਨਾ, ਉਹਦਾ ਕੋਈ ਨੁਕਸਾਨ ਨਹੀਂ ਗਾ। ਉਹਦਾ ਐ ਹੁੰਦਾ ਵੀ ਚਲੋ ਕਈ ਵਾਰ ਜਿਵੇਂ ਥੋੜ੍ਹਾ ਬਹੁਤਾ ਉੱਪਰੋਂ ਹਨਾ ਵੱਧ ਘੱਟ ਕਈ ਕੱਪੜੇ 'ਚ ਕਾਨ ਕੂਨ ਆ ਜਾਂਦਾ, ਉਹ ਮਾੜਾ ਮੋਟਾ ਨਿਕਲ ਜਾਂਦਾ। ਕਾਨ ਤਾਂ ਚਲੋ ਕੀ ਹੋਣਾ ਕਾਟਨ 'ਚ ਕਈ ਵਾਰ ਨਾ ਕੱਟਣ 'ਚ ਥੋੜ੍ਹਾ। ਆਹ ਦੇਖੋ, ਆਪਾਂ ਡੇਢ ਦੋ ਇੰਚ ਦਾ ਆਹ ਕਾਟ ਪੈ ਜਾਂਦੀ ਹੈ ਤੇ ਸਿੱਧੀ ਇਹ ਪੈ ਗਈ। ਹੁਣ ਦੇਖਿਓ ਤੁਸੀਂ, ਆਪਾਂ ਮੈਂ ਤੁਹਾਨੂੰ ਦਿਖਾਉਂਦੀ ਨਾਪ ਕੇ ਕਿੰਨਾ ਰਹਿ ਗਿਆ। ਦੇਖੋ, ਅੱਧਾ ਇੰਚ ਸਿਲਾਈ ਦਾ, ਤੇ ਆ ਦੇਖੋ ਦੋ ਇੰਚ ਜਾਂ ਨੇਫਾ ਮੋੜਾਂਗੇ ਤਾਂ ਚੌਦਾਂ ਰਹਿ ਜੂ, ਜੇ ਆਪਾਂ ਮੋੜਾਂਗੇ ਢਾਈ ਇੰਚ ਤਾਂ ਸਾਢੇ ਤੇਰਾਂ ਆਸਣ ਤਿਆਰ ਹੋ ਜੂ ਉਹਨਾਂ ਦਾ, ਤੇ ਸਾਢੇ ਤੇਰਾਂ ਹੀ ਉਹਨਾਂ ਦਾ ਆਸਣ ਆ। ਤੇ ਜੇ ਆਪਾਂ ਜ਼ਿਆਦਾ ਮੋੜ ਦਾਂਗੇ ਤਾਂ ਫਿਰ ਘੱਟ ਜੂ। ਵੈਸੇ ਠੀਕ ਆ, ਜੇ ਆਪਾਂ ਢਾਈ ਵੀ ਮੋੜਾਂਗੇ ਸਾਢੇ ਤੇਰਾਂ ਵੀ ਤਿਆਰ ਕਰ ਦਾਂਗੇ, ਜੇ ਦੋ ਮੋੜਾਂਗੇ ਤਾਂ ਚੌਦਾਂ ਹੋ ਜੂ। ਤੇ ਆਹ ਆਪਾਂ ਸਾਈਡ ਤੋਂ ਕਟਿੰਗ ਕਰ ਦਿੰਦੇ ਹਾਂ।
ਲਓ ਜੀ, ਆਹ ਇਹਦੇ ਨਾਲ ਰਿਹਾ ਸੀ ਕੱਪੜਾ ਪੱਟਾਂ ਦਾ। ਤੇ ਲਓ ਜੀ, ਇਹ 'ਚੋਂ ਆਪਾਂ ਜਿੰਨਾ ਮਰਜ਼ੀ ਪੱਟ ਰੱਖ ਸਕਦੇ ਹਾਂ। ਵੈਸੇ ਉਹਨਾਂ ਦੀ ਮੂਹਰੀ ਸੱਤ ਇੰਚ, ਆਪਾਂ ਸਾਢੇ ਕੁ ਛੇ ਦੇ ਪੱਟ ਸੱਤ ਕੁ ਦੇ ਪਾ ਲਾਂਗੇ, ਸੱਤ ਦੇ ਪਾ ਤੇ ਤਕਰੀਬਨ ਮੈਂ ਉਹਨਾਂ ਫੇਰ ਦੇ ਹਿਸਾਬ ਨਾਲ। ਤੇ ਦੇਖੋ ਇਹ ਸਾਢੇ ਤੇਤੀ ਆ ਹਨਾ, ਤੇ ਆਪਾਂ ਨੂੰ ਸੈਂਤੀ ਇੰਚ ਕੱਪੜਾ ਚਾਹੀਦਾ, ਕਹਿ ਲਓ ਚਾਰ ਕੁ ਇੰਚ ਦਾ ਜੋੜ ਪਊਗਾ। ਅੱਧਾ ਇੰਚ ਸਿਲਾਈ 'ਚ ਆ ਕੇ ਉਹੀ ਚਾਰ ਕੁ ਇੰਚ ਦਾ ਜੋੜ ਪੈਣਾ, ਸੈਂਤੀ ਤਿਆਰ ਕਰਨਾ ਆਪਾਂ ਕੱਪੜਾ। ਉਹ ਆਪਣਾ ਆਹ ਸਾਈਡ 'ਤੇ ਆਪਣੇ ਕੋਲ ਪੱਟਾਂ ਦੇ ਨਾਲੋਂ ਜਿਹੜਾ ਕੱਪੜਾ ਲੈਣਾ। ਵੈਸੇ ਤਾਂ ਆਪਾਂ ਜੇ ਬੈਲਟ ਵਾਲੀ ਹੋਵੇ ਸਲਵਾਰ ਤਾਂ ਇਹ ਆਪਣੇ ਬੈਲਟ ਦੇ ਕੰਮ ਆ ਜਾਂਦਾ, ਪਰ ਹੁਣ ਇਹ ਆਪਣੇ ਕੋਲ ਕੱਪੜਾ ਵਾਧੂ ਆ। ਤੇ ਚਲੋ ਪਹਿਲਾਂ ਆਪਾਂ ਪੱਟਾਂ ਦੀ ਕਟਿੰਗ ਕਰ ਲਈ। ਹੁਣ ਆਪਾਂ ਜਿਹੜਾ ਸਾਈਡ ਵਾਲਾ ਕੱਪੜਾ ਬਚਿਆ ਇਹਦੇ 'ਚ ਹੀ ਆ ਦੇਖੋ ਆਪਾਂ ਚਾਰ ਇੰਚ ਦਾ ਜੋੜ ਡਬਲ ਕਰਕੇ ਦੋਨਾਂ ਵੱਟਾਂ ਨੂੰ ਮਗਰ ਮੂਹਰੇ ਆ ਦੇਖੋ ਇਹਦੇ ਉੱਪਰ ਰੱਖ ਕੇ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਹਾਂ ਦੋ ਇੰਚ ਦਾ ਨੇਫਾ ਮੋੜ ਕੇ ਜਿਹੜਾ ਆਪਾਂ ਮੋੜਨਾ ਉਹ ਵੀ ਨੇਫੇ ਦੀ ਸਿਲਾਈ ਉਹਦੇ ਉੱਪਰ ਹੀ ਆ ਜਾਣੀ ਜਿੱਥੇ ਆਪਾਂ ਸਿਲਾਈ ਜੋੜ ਦੀ ਲੱਗਣੀ ਆ। ਚਲੋ ਜੀ, ਇਹ ਹੋ ਗਈ ਆਪਣੀ।